ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ। ਆਪਣੇ ਘਰ ਦੀ ਵੀਡੀਓ ਹੈ ਜੀ ਇੱਕ, ਤੁਹਾਨੂੰ ਕੱਟੀ ਪਾਲਕ ਦਿਖਾਵਾਂਗੇ, ਆਪਣੇ ਘਰ ਦੀ ਕੋਈ ਕੱਟੀ ਆ। ਮਾਤਾ ਇਹਦੀ ਅਸੀਂ ਵੇਚਤੀ ਹੈਗੀ, ਠੀਕ ਹੈ ਜੀ, ਤੋਕੜ ਗੱਭਣ ਚੈੱਕ ਪਾਸ ਕਰਾ ਕੇ ਤੇ ਇਹ ਆਪਾਂ ਰੱਖ ਲਿਆ। ਦਸਾਂ ਮਹੀਨਿਆਂ ਦੀ ਕੱਟੀ ਆ। ਗੱਲਬਾਤ ਬੱਚੇ ਨਾਲ ਕਰਾਵਾਂਗੇ ਅੱਗੇ ਤਰ੍ਹਾਂ। ਥਣ ਇਹਦੇ ਚਾਰ ਹੀ ਆ, ਚੰਗੀ ਆ ਜੀ, ਕੁਆਲਿਟੀ ਪੂਰੀ ਚੰਗੀ ਆ। ਤੇਰਾਂ ਤੋਂ ਚੌਦਾਂ ਕਿਲੋ ਦੀ ਮਾਂ ਥੱਲੇ ਦੁੱਧ ਸੀ, ਦਸਾਂ ਮਹੀਨਿਆਂ ਦੀ ਆਪ ਆ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਠੀਕ ਠਾਕ ਹੋ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਆਪਾਂ।
ਨੰਬਰ ਆਪਣਾ ਅਠਾਨਵੇਂ ਸੱਤ ਸੌ ਇਕਿਆਸੀ ਤੇਈ ਨੌ ਸੌ ਸਤਾਰਾਂ।
ਪਿੰਡ ਆਪਣਾ?
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗਿਆ ਤੇ ਸਲਾਬਤਪੁਰਾ।
ਹੂੰ ਓਕੇ, ਤੇ ਅੱਜ ਆਪਾਂ ਇੱਕ ਕੱਟੀ ਦਿਖਾਉਣੀ ਆਪਣੇ ਘਰ।
ਹਾਂ ਵੀ ਅੱਜ ਆਪਾਂ ਆਪਦੇ ਘਰ ਦੀ ਇੱਕ ਕੱਟੀ ਲੈ ਕੇ ਆਏ ਆ।
ਓਕੇ, ਇੱਕ ਕੱਟੀ ਲੈ ਕੇ ਆਏ ਆ। ਪੁੱਤ ਕਿੰਨੀ ਉਮਰ ਆ ਗਈ ਇਹਦੀ?
ਇਹ ਵੀ ਦਸ ਮਹੀਨਿਆਂ ਦੀ ਆ ਪੂਰੇ।
ਦਸਾਂ ਮਹੀਨਿਆਂ ਦੀ।
ਹਾਂ ਬਈ।
ਓਕੇ, ਤੇ ਪੁੱਤ ਕਿੰਨੀ ਕੁ ਇਹਦੀ ਮਾਂ ਦਾ ਦੁੱਧ ਆਪਾਂ ਘਰੇ ਚੋਇਆਗਾ?
ਇਹਦੀ ਮਾਂ ਦਾ ਵੀ ਦ- ਇਹਦੀ ਮਾਂ ਥੱਲੇ ਬਹੁਤ ਦੁੱਧ ਸੀ, ਬਹੁਤ ਚੰਗੀ ਸੀ, ਪਰ ਉਹ ਆਪਾਂ ਵੇਚਤੀ ਹਾਂਜੀ।
ਸਮਾਈ ਦੇ ਕਾਰਨ ਹਨਾ। ਅਸੀਂ ਵੀਰੇ ਇੱਕ ਅੱਧਾ ਪਸ਼ੂ ਹੀ ਰੱਖਦੇ ਆਂ ਘਰੇ, ਵੇਚ ਦਿੰਦੇ ਆ ਉਦੋਂ ਨੂੰ, ਕਿਉਂਕਿ ਮੇਰਾ ਵੀਡੀਓ ਬਣਾਉਣ ਦਾ ਕੰਮ ਹੈਗਾ, ਬਾਹਰ ਮੈਨੂੰ ਹੱਥ ਨੂੰ ਹੋ ਜਾਣਾ, ਠੀਕ ਹੈ ਜੀ, ਤੇ ਹੱਥ ਨੇ ਆਈਦਾ ਘਰੇ, ਤੇ ਹੁਣ ਇਹਨਾਂ ਤੋਂ ਨਹੀਂ ਸਾਂਭਦੀ, ਠੀਕ ਹੈ ਜੀ। ਤੇ ਬਾਕੀ ਦੀ ਗੱਲ ਬਾਹਰ ਪਸ਼ੂ ਦੂਜੇ ਨਾ ਬਾਹਰ ਆ, ਜਿਹੜੇ ਇੱਕ ਦੋ ਆਪਣੇ ਕੋਲ ਪਸ਼ੂ ਉਹ ਬਾਹਰ ਖੜੇ ਉਹਨਾਂ ਦਾ ਕਰੀ ਜਾਂਦੀ ਹੈ, ਠੀਕ ਹੈ ਜੀ। ਤੇ ਤੋਰ ਕੇ ਨਹੀਂ ਦਿਖਾਉਂਦੇ, ਭੱਜੂਗੀ। ਥਣ ਇਹਦੇ ਚਾਰ ਹੀ ਹੈਗੇ। ਆਹ ਦੇਖੋ, ਕਰੋ ਚੈੱਕ, ਚੰਗੀ ਆ ਜੀ। ਬਾਕੀ ਸ਼ਾਮ ਦੇ ਟਾਈਮ ਆਪਾਂ ਹਨੇਰੇ ਹੋਏ ਵੀਡੀਓ ਬਣਾ। ਸੀਲ ਸਾਊ ਬਹੁਤ ਆ।
ਸੀਲ ਬਹੁਤ ਆ ਬਈ।
ਦੇਖੋ, ਦਿਖਾਇਓ ਪਤਾ ਹੱਥ ਮਾਰ ਕੇ ਇਹਦੇ ਝੋਲੀ ਦਿਖਾ ਦਈਏ, ਮਾਰੋ।
ਹੂੰ ਆ ਦੇਖੋ ਬਈ।
ਆਹ ਦੇਖ, ਛੱਡੋ ਮਾੜੀ। ਆਹ ਦੇਖ ਚਾਰੇ ਥਣ ਤੇ ਕੁਆਲਿਟੀ ਪੂਰੀ ਚੰਗੀ ਦੀ ਤਿਆਰ ਹੋਣਾ ਕੱਟੀ ਨੇ ਜੇ ਆਪਾਂ ਗੱਲ ਕਰ ਲਈਏ। ਤੇ ਬਾਕੀ ਦੀ ਗੱਲ ਜਰੂਰ ਸਾਡੇ ਨਾਲ ਕਰਿਓ ਸੰਪਰਕ, ਆਪਣਾ ਨੰਬਰ ਸਕਰੀਨ ਤੇ ਹੈਗਾ। ਤੇ ਡਿਟੇਲ ਤੇ ਰੇਟ ਪੁੱਤੇ ਦਾ
ਅ- ਇਹਦਾ ਵੀ ਰੇਟ ਆਪਾਂ ਫੋਨ ਤੇ ਕਰਾਂਗੇ, ਰੇਟ ਜਮਾ ਜਾਇਜ਼ ਹੋਊਗਾ।
ਜਮਾ ਜਾਇਜ਼ ਹੋਊਗਾ।
ਹਾਂ ਬਈ।
ਓਕੇ, ਇੱਕ ਕੱਟੀ ਸੀ ਇੱਕ ਤੁਹਾਨੂੰ ਦਿਖਾਤੀ।
ਹਾਂ,
ਨੰਬਰ ਆਪਣਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ ਤੇ ਇੱਧਰਲੇ ਭਾਈ ਜੰਗੀਆਣਾ।
ਤੇ ਇੱਧਰ ਸਲਾਬਤਪੁਰਾ।
ਧੰਨਵਾਦ ਜੀ।